ਪੰਜਾਬ 'ਚ ਨਿਕਲਣ ਵਾਲੀਆਂ ਵੱਖ-ਵੱਖ ਅਸਾਮੀਆਂ ਲਈ ਇੱਕ ਸੋਧ ਪੱਤਰ ਜਿਹੜਾ ਤੁਸੀਂ ਤੇ ਜਾਰੀ ਕੀਤਾ ਗਿਆ, ਜਿਹੜਾ ਪੋਸਟਾਂ ਆਈਆਂ ਸਟੈਨੋਟਾਈਪਸ ਤੇ ਜੂਨੀਅਰ ਸਕੇਲ ਸਟੈਨੋਗ੍ਰਾਫਰ ਦੀਆਂ ਪੋਸਟਾਂ, ਇਹਨਾਂ ਵਾਸਤੇ ਜਿਹੜਾ ਤੁਸੀਂ ਦੇਖੋ ਸੋਧ ਪੱਤਰ ਜਾਰੀ ਕੀਤਾ ਹੈ। ਇੱਥੇ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਸੋਧ ਪੱਤਰ ਦੇ ਵਿੱਚ ਕੁਝ ਅਸਾਮੀਆਂ ਵਾਪਸ ਲਈਆਂ, ਤੁਸੀਂ ਦੇਖ ਸਕਦੇ ਹੋ। ਪਸ਼ੂ ਪਾਲਣ ਵਿਭਾਗ ਜਿਹੜਾ ਡੇਅਰੀ ਵਿਭਾਗ 'ਚ ਚਾਰ ਪੋਸਟਾਂ ਤੇ ਡੇਅਰੀ ਦੇ ਵਿਕਾਸ ਵਿਭਾਗ ਦੇ ਵਿੱਚ ਜਿਹੜੀਆਂ 6 ਦੋ ਪੋਸਟਾਂ, ਇਹ ਗਿਣਤੀ ਵਾਪਸ ਲਈ ਗਈ ਹੈ। ਇਸ ਤੋਂ ਇਲਾਵਾ ਜਿਹੜੀਆਂ ਤੁਹਾਨੂੰ ਹੋਰ ਨਵੀਆਂ ਜਿਹੜੀਆਂ ਪੋਸਟਾਂ ਐਡ ਕੀਤੀਆਂ ਗਈਆਂ, ਤੁਸੀਂ ਦੇਖਦੇ ਹੋ ਵੱਖ-ਵੱਖ ਵਿਭਾਗਾਂ ਦੇ ਵਿੱਚ। ਇਸ ਵੀਡੀਓ ਨੂੰ ਪੋਜ਼ ਕਰਕੇ ਜਿਹੜਾ ਰੋਕ ਕੇ ਦੇਖ ਸਕਦੇ ਹੋ, ਠੀਕ ਹੈ। ਵੱਖ-ਵੱਖ ਡਿਪਾਰਟਮੈਂਟ, ਕਾਫੀ ਡਿਪਾਰਟਮੈਂਟ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਤੇ ਉਹਨਾਂ ਵਿੱਚ ਨਵੀਆਂ ਹੋਰ ਅਸਾਮੀਆਂ ਐਡ ਕੀਤੀਆਂ ਗਈਆਂ। ਜਿਨ੍ਹਾਂ ਨੇ ਵੀ ਇਹ ਅਸਾਮੀਆਂ ਭਰੀਆਂ ਹੈਗੀਆਂ, ਉਹਨਾਂ ਵਾਸਤੇ ਵਧੀਆ ਗੱਲ ਹੈਗੀ ਹੈ ਜਿੱਥੇ ਐਡ ਕੀਤੀਆਂ ਗਈਆਂ, ਪਰ ਜਿਨ੍ਹਾਂ ਨੇ ਭਰੀਆਂ ਸੀ ਤੇ ਜਿੱਥੋਂ ਅਸਾਮੀਆਂ ਵਾਪਸ ਲਈਆਂ, ਉਹਨਾਂ ਵਾਸਤੇ ਥੋੜੀ ਜਿਹੀ ਮਾੜੀ ਖਬਰ ਵੀ ਕਹਿ ਸਕਦੇ ਹਾਂ। ਸੋ ਇਹ ਜਿਹੜੀ ਟੋਟਲ ਅਸਾਮੀਆਂ ਦੀ ਜਿਹੜੀ PSSSB ਵੱਲੋਂ ਗਿਣਤੀ ਵਧਾ ਕੇ ਜਿਹੜੀ 99 ਕੀਤੀ ਗਈ ਹੈ, ਠੀਕ ਹੈ ਵੀ। ਸੋ ਇਹ ਅਸਾਮੀਆਂ ਵਾਲੇ ਜਿੰਨੇ ਵੀ ਸਟੂਡੈਂਟ ਜਿਨ੍ਹਾਂ ਨੇ ਅਪਲਾਈ ਕੀਤਾ, ਤਾਂ ਜੁੜੇ ਰਹੋ। ਇਨ ਫਿਊਚਰ ਪੰਜਾਬ 'ਚ ਕਿਸੇ ਤਰ੍ਹਾਂ ਦੀ ਵੀ ਜਿਹੜੀ ਗਵਰਨਮੈਂਟ ਜੌਬ ਆਉਂਦੀ ਆ, ਉਹਦੀ ਇਨਫੋਰਮੇਸ਼ਨ ਆਪਣੇ ਇਸ ਚੈਨਲ ਉੱਪਰ ਮਿਲਦੀ ਰਹੂਗੀ, ਠੀਕ ਹੈ ਵੀ। ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬ ਲਓ। ਜੇਕਰ YouTube ਤੇ ਦੇਖ ਰਹੇ ਹੋ, ਸਬਸਕ੍ਰਾਈਬ ਕਰਨਾ, ਜੇਕਰ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ ਵੀ। ਇਸ ਤਰ੍ਹਾਂ ਦੀਆਂ ਜਿਹੜੀਆਂ ਤੁਹਾਨੂੰ ਪੰਜਾਬ ਸੰਬੰਧੀ ਜਿਹੜੀ ਨਵੀਂ ਜਾਣਕਾਰੀ, ਜਿਹੜੀ ਪੋਸਟਾਂ ਸੰਬੰਧੀ, ਜਿਹੜੇ ਭਰਤੀਆਂ ਸੰਬੰਧੀ ਜਿਹੜੀ ਆਪਣੇ ਇਸ ਚੈਨਲ ਉੱਪਰ ਮਿਲਦੀ ਰਹਿੰਦੀ ਹੈ। ਸੋ ਧੰਨਵਾਦ, ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਤੱਕ ਲਈ। ਸਤਿ ਸ਼੍ਰੀ ਅਕਾਲ।